ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਅਸੀਂ ਪਹੁੰਚੇ ਹਾਂ ਪਿੰਡ ਤਲਵੰਡੀ ਲਾਲ ਸਿੰਘ, ਜਿੱਥੇ ਕਿ ਜਸਪਾਲ ਸਿੰਘ ਆਮ ਆਦਮੀ ਪਾਰਟੀ ਦੇ ਵਰਕਰ ਅੱਜ ਆਪਣੇ ਗ੍ਰਹਿ ਵਿਖੇ ਐਸਐਚਓ ਲਖਵਿੰਦਰ ਸਿੰਘ ਨੂੰ ਬੁਲਾ ਕੇ ਮੀਟਿੰਗ ਕਰਵਾਈ। ਗ੍ਰਹਿ ਵਿਖੇ ਮੀਟਿੰਗ ਕੀਤੀ ਅਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਖ-ਵੱਖ ਪਿੰਡਾਂ ਦੇ ਦਸ ਤੋਂ ਬਾਰਾਂ ਮੋਹਤਬਾਰ ਪਹੁੰਚੇ ਅਤੇ ਐਸਐਚਓ ਸਾਹਿਬ ਨਾਲ ਮੀਟਿੰਗ ਕੀਤੀ ਕਿ ਅਸੀਂ ਆਪਣੇ ਇਲਾਕੇ 'ਚੋਂ ਨਸ਼ਾ ਮੁਕਤ ਕਰਾਂਗੇ। ਉਹਨਾਂ ਐਸਐਚਓ ਸਾਹਿਬ ਨੂੰ ਵਿਸ਼ਵਾਸ ਦਿਵਾਇਆ, ਅਸੀਂ ਤੁਹਾਡੀ ਪ੍ਰਸ਼ਾਸਨ ਦੀ ਫੁੱਲ ਸਪੋਰਟ ਕਰਾਂਗੇ ਅਤੇ ਉੱਥੇ ਹੀ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਐਸਐਚਓ ਸਾਹਿਬ ਨੇ ਦੱਸਿਆ ਕਿ ਤੁਸੀਂ ਨਸ਼ਾ ਮੁਕਤ ਕਰਨ 'ਚ ਅਤੇ ਅਠਾਰਾਂ ਸਾਲ ਤੋਂ ਘੱਟ ਉਮਰ ਬੱਚੇ ਵਹੀਕਲ ਚਲਾਉਣ 'ਚ ਲੋਕਾਂ ਨੂੰ ਸਾਡੇ ਨਾਲ ਰਲ ਕੇ ਪ੍ਰਚਾਰ ਕਰੋ। ਆਓ ਤੁਹਾਨੂੰ ਉੱਥੋਂ ਦੀਆਂ ਲਾਈਵ ਤਸਵੀਰਾਂ ਦਿਖਾਈਏ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬਦਨ ਦੀ ਖਾਸ ਰਿਪੋਰਟ।
ਹਾਂਜੀ ਸਰ, ਕੀ ਨਾਮ ਤੁਹਾਡਾ?
ਇੰਦਰਬੀਰ ਸਿੰਘ।
ਇੰਦਰਬੀਰ ਸਿੰਘ ਜੀ, ਅੱਜ ਤੁਹਾਡੇ ਪਿੰਡ 'ਚ ਮੀਟਿੰਗ ਕਰਵਾਈ ਗਈ ਹੈ ਅਤੇ ਕੁਝ ਸ਼ਰਤਾਂ ਵੀ ਰੱਖੀਆਂ ਗਈਆਂ ਨੇ।
ਹਾਂਜੀ।
ਕੀ ਸ਼ਰਤਾਂ ਸਨ ਉਦੋਂ?
ਹਾਂਜੀ। ਸਰਤਾ ਜੀ, ਜੋ ਨ- ਨਸ਼ਾ ਵੇਚ ਰਿਹਾ ਉਹ ਇਹ ਠੱਲ ਪਾਉਣ ਵਾਸਤੇ, ਜੋ ਲੁੱਟਾਂ ਖੋਹਾਂ ਹੋ ਰਹੀਆਂ, ਹਾਂਜੀ, ਉਹਨਾਂ ਵਾਸਤੇ ਮੀਟਿੰਗ ਕੀਤੀ ਹਾਂਜੀ ਐਸ ਐਸ ਓ ਸਾਹਿਬ ਨੇ ਪਿੰਡ ਦੇ ਮੋਹਤਬਰਾਂ ਨੇ।
ਐਸਓਚਓ ਸਾਹਿਬ ਤੁਹਾਡੇ ਕੋਲ ਪਹੁੰਚੇ ਸੀ?
ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਇਸ ਨਸ਼ੇ ਨੂੰ ਜਾਂ ਇਸ ਜਿਹੜੀ ਵਾਹੀਕਲ ਨੂੰ ਨੱਥ ਪਾਈ ਜਾਏਗੀ?
ਹਾਂਜੀ, ਪੈ ਪੈ ਜਾਏਗੀ ਨੱਥ। ਹਾਂਜੀ, ਪੰਜਾਬ ਸਰਕਾਰ ਵੀ ਬ- ਬੜਾ ਡਈ ਹੈ ਜੀ, ਉਹ ਵੱਖਰੀ ਫੋਰਸ ਬਣਾਉਣ ਲੱਗੀ ਹੈ। ਹਾਂਜੀ, ਮੋਹਾਲੀ 'ਚ ਦਫ਼ਤਰ ਖੁੱਲ੍ਹ ਗਿਆ। ਹਾਂਜੀ, ਇਹ ਕਰਕੇ ਨਸ਼ੇ ਨੂੰ ਠੱਲ ਹੁਣ ਪੈ ਜਾਏਗੀ। ਹਾਂਜੀ।
ਤੁਹਾਡੇ ਲੋਕਾਂ ਦਾ ਸਾਥ ਚਾਹੀਦਾ ਕਿ ਉਹਨਾਂ ਦਾ ਕਹਿਣਾ ਸੀ ਕਿ ਤੁਹਾਡੇ ਲੋਕਾਂ ਦਾ ਸਾਥ ਚਾਹੀਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਥ ਦੇਵਾਂਗੇ, ਸਾਰੇ ਸਾਥ ਦੇਣਗੇ। ਹਾਂਜੀ, ਬੜੀ ਅੱਗੇ ਨਾ ਬੜੀ ਠੱਲ ਪੈ ਗਈ ਆ ਜੀ, ਬਹੁਤ ਜ਼ਿਆਦਾ ਘੱਟ ਗਿਆ। ਹਾਂਜੀ, ਅੱਗੇ ਤਾਂ ਬਹੁਤ ਸਰੇਆਮ ਵਿਕਦਾ ਸੀ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਗੁਰਸ਼ਰਨ ਸਿੰਘ ਰੰਧਾਵਾ ਜੀ, ਮੇਰਾ ਪਿੰਡ ਤਲਵੰਡੀ ਲਾਲ ਸਿੰਘ ਆ। ਅੱਜ ਸਾਡੇ ਪਿੰਡ ਵਿੱਚ ਐਸ ਐਚ ਓ ਸਾਹਿਬ ਨੇ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਵੱਖ ਵੱਖ ਮੁੱਦਿਆਂ 'ਤੇ ਚਾਨਣਾ ਪਾਇਆ, ਜਿਹਦੇ ਵਿੱਚ ਮੇਨ ਮੁੱਦਾ ਨਸ਼ਾ ਅਤੇ ਦੂਸਰਾ ਮੁੱਦਾ ਸੀ ਅਠਾਰਾਂ ਸਾਲ ਤੋਂ ਘੱਟ ਬੱਚੇ ਜਿਹੜੇ ਵਹੀਕਲ ਨੂੰ ਚਲਾਉਂਦੇ ਨੇ। ਉਹਨਾਂ ਇਹਦੇ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ। ਉਹਨਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਜੋ ਵੀ ਉਪਰਾਲਾ ਸੀ, ਉਹਨੂੰ ਲੋਕਾਂ ਦੇ ਸਾਹਮਣੇ ਰੱਖਿਆ, ਜਿਹਨੂੰ ਲੋਕਾਂ ਨੇ ਬਹੁਤ ਧਿਆਨ ਨਾਲ ਸੁਣਿਆ ਅਤੇ ਪੂਰਾ ਹੁੰਗਾਰਾ ਦਿੱਤਾ। ਲੋਕ ਪੂਰਾ ਸਰਕਾਰ ਦਾ ਸਾਥ ਦੇਣਗੇ, ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਊਗਾ ਅਤੇ ਆਪਣੇ ਬੱਚਿਆਂ ਨੂੰ ਅਠਾਰਾਂ ਸਾਲ ਤੋਂ ਘੱਟ ਵਹੀਕਲ ਦੇ ਬਾਰੇ ਜਾਣਕਾਰੀ ਦਿੱਤੀ ਜਾਊਗੀ ਅਤੇ ਉਹਨਾਂ ਨੂੰ ਰੋਕਿਆ ਜਾਊਗਾ ਕਿ ਉਹ ਵਹੀਕਲ ਲੈ ਕੇ ਬਾਹਰ ਨਾ ਜਾਣ, ਜੋ ਕਿ ਅੱਜ ਕੱਲ੍ਹ ਐਕਸੀਡੈਂਟ ਹੋ ਰਹੇ ਆ, ਉਹਨਾਂ ਤੋਂ ਬਚਿਆ ਜਾ ਸਕੇ।
ਤੁਸ- ਤੁਸੀਂ ਦੂਸਰੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਾਂ ਪਿੰਡ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਮੀਟਿੰਗ ਦਾ?
ਅਸੀਂ ਪਿੰਡ ਵਾਲਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਕਮ ਤੋਂ ਕਮ ਅਠਾਰਾਂ ਸਾਲ ਤੋਂ ਛੋਟੇ ਜਿਹੜੇ ਬੱਚੇ ਆ, ਉਹਨਾਂ ਨੂੰ ਵਹੀਕਲ ਨਾ ਦਿਓ।
ਤਾਂ ਜੋ ਕਿਸੇ ਦੀ ਜਾਨ ਵੀ ਨਾ ਜਾਵੇ ਅਤੇ ਇਹਨਾਂ ਦੇ ਆਪਣੇ ਬੱਚਿਆਂ ਦੀ ਵੀ ਜਾਨ ਬਚ ਸਕੇ। ਅਤੇ ਦੂਸਰੀ ਗੱਲ, ਮੈਂ ਨਗਰ ਨਿਵਾਸੀਆਂ ਨੂੰ ਇਹ ਵੀ ਬੇਨਤੀ ਕਰਦਾ ਕਿ ਜੇ ਤੁਹਾਨੂੰ ਕੋਈ ਨਸ਼ੇ ਵਾਲਾ ਦਿਸਦਾ ਜਾਂ ਕੋਈ ਨਸ਼ਾ ਕਰਦਾ ਤਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਬਾਕੀ ਪੁਲਿਸ ਦਾ ਸਾਥ ਦਿਓ ਤਾਂ ਜੋ ਆਪਣੇ ਨਸ਼ੇ ਨੂੰ ਠੱਲ੍ਹ ਪੈ ਸਕੇ ਅਤੇ ਬੱਚਿਆਂ ਦਾ ਨੁਕਸਾਨ ਨਾ ਹੋਵੇ, ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਨਸ਼ੇ ਤੋਂ ਬਚ ਸਕੇ ਅਤੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਕੁਝ ਆਪਣੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ।
ਮੈਂ ਇੱਥੇ ਲਗਭਗ ਬਾਰਾਂ ਪਿੰਡ ਦੀਆਂ ਡਿਫੈਂਸ ਕਮੇਟੀ ਆ, ਉਹਨਾਂ ਨਾਲ ਮੀਟਿੰਗ ਕੀਤੀ ਹੈ। ਪੁਲਿਸ ਦੇ ਨਾਲ ਚੱਲ ਕੇ ਜੋ ਕ੍ਰਾਈਮ ਆ ਉਹਨੂੰ ਉੱਤੇ ਨੱਥ ਪਾਉਣ ਵਾਸਤੇ ਤੇ ਇਹਨਾਂ ਦਾ ਸਹਿਯੋਗ ਹਾਸਲ ਕਰਨ ਵਾਸਤੇ ਮੈਂ ਇੱਥੇ ਪੁੱਜਾ ਹਾਂ। ਇਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਕਾਨੂੰਨ ਨੂੰ ਜਿਹੜਾ ਲਾਗੂ ਕਰ ਸਕਦੇ ਹਾਂ। ਤੇ ਉਹਦੇ ਵਾਸਤੇ ਅੱਜ ਮੀਟਿੰਗ ਰੱਖੀ ਹੈ ਵੀ ਜੋ ਨਸ਼ੇ ਦੀ ਪ੍ਰੋਬਲਮ ਹੈ, ਲੁੱਟਾਂ ਖੋਹਾਂ ਦੀ ਪ੍ਰੋਬਲਮ ਹੈ, ਹੋਰ ਵੀ ਪ੍ਰੋਬਲਮ ਜੋ ਆਮ ਸਮਾਜ ਦੇ ਵਿੱਚ ਪ੍ਰਚਲਿਤ ਹੋ ਗਈਆਂ ਨੇ, ਉਹਨੂੰ ਨੱਥ ਪਾਉਣ ਵਾਸਤੇ ਇਹ ਬਾਰਾਂ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਨੇ, ਵਿਲੇਜ ਡਿਫੈਂਸ ਕਮੇਟੀਆਂ ਜੀ, ਉਹਨਾਂ ਨਾਲ ਮੀਟਿੰਗ ਕੀਤੀ ਹੈ ਤਾਂ ਜੋ ਅਸੀਂ ਰਲ ਕੇ ਇਸ ਸਮਾਜ ਦੇ ਵਿੱਚ ਉਪਰਾਲਾ ਕਰੀਏ ਤੇ ਇਹਨੂੰ ਕ੍ਰਾਈਮ ਨੂੰ ਖਤਮ ਕਰੀਏ। ਪਿੰਡ ਵਾਲੇ ਨੇ ਸਹਿਯੋਗ ਦੇਣ ਵਾਸਤੇ ਵਾਅਦਾ ਕੀਤਾ ਸਭ ਨੇ ਵੀ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ ਤੇ ਇਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਸਾਰਾ ਕੁਝ ਕਰ ਰਹੇ ਹਾਂ ਤੇ ਇਹਨਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋਣਾ ਹੈ। ਅੱਜ ਮੀਟਿੰਗ ਦੇ ਵਿੱਚ ਇਹ ਵੀ ਸਭ ਨਾਲ ਗੱਲ ਕੀਤੀ ਗਈ ਹੈ ਪਰਿਵਾਰਾਂ ਦੇ ਨਾਲ ਕਿ ਤੁਸੀਂ ਜੋ ਤੁਹਾਡੇ ਬੱਚੇ ਅੰਡਰ ਏਜ ਨੇ ਉਹ ਵਹੀਕਲ ਯੂਜ ਨਾ ਕਰਨ। ਯੂਜ ਕਰਨ ਨਾਲ ਪਰਿਵਾਰ ਦੇ ਜਿਹੜੇ ਪੇਰੈਂਟ ਨੇ ਉਹਨਾਂ ਨੂੰ ਪ੍ਰੋਬਲਮ ਖੜ੍ਹੀ ਹੋਊ, ਕਾਨੂੰਨ ਕਾਨੂੰਨ ਨੂੰ ਫੇਸ ਕਰਨਾ ਪਊਗਾ ਉਹਨਾਂ ਨੂੰ। ਇਹਨਾਂ ਨੂੰ ਇਹ ਵੀ ਸਹਿਯੋਗ ਦੇਣ ਵਾਸਤੇ ਅਪੀਲ ਕੀਤੀ ਗਈ ਹੈ ਤਾਂ ਜੋ ਬੱਚਿਆਂ ਦਾ ਕੋਈ ਬੱਚਿਆਂ ਕਰਕੇ ਜਾਂ ਬੱਚਿਆਂ ਦਾ ਨੁਕਸਾਨ ਨਾ ਕੋਈ ਹੋ ਜਾਏ, ਤੇ ਇਹ ਵੀ ਆਪਣਾ ਸਹਿਯੋਗ ਵਾਸਤੇ ਕਿਹਾ ਗਿਆ ਨਾ।
Thank you sir. ਅੱਜ ਤੁਹਾਡੇ ਗ੍ਰਹਿ ਵਿਖੇ ਮੀਟਿੰਗ ਕਰਵਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਸਰ?
ਅ, ਮੈਂ ਜਸਪਾਲ ਸਿੰਘ, ਪਿੰਡ ਤਲਵੰਡੀ ਲਾਲ ਸਿੰਘ ਤੋਂ ਆਮ ਆਦਮੀ ਪਾਰਟੀ ਵਰਕਰ, ਤੇ ਸਾਡੇ ਅੱਜ ਐਸਐਚਓ ਸਾਹਿਬ ਲਖਵਿੰਦਰ ਸਿੰਘ ਜੀ ਨਾਲ ਦੋ ਪੁਆਇੰਟਾਂ ਤੇ ਗੱਲ ਹੋਈ ਹੈ। ਇੱਕ ਤੇ ਤੁਹਾਨੂੰ ਅਸੀਂ ਦੱਸਿਆ ਕਿ ਜੋ ਬੱਚੇ ਛੋਟੇ ਸਕੂਲਾਂ ਵਿੱਚ ਪੜ੍ਹਦੇ ਆ, ਵਹੀਕਲ ਲੈ ਜਾਂਦੇ ਘਰੋਂ, ਕੱਲ੍ਹ ਨੂੰ ਕੋਈ ਇੰਸੀਡੈਂਟ ਹੋ ਜਾਂਦਾ ਹੈ, ਉਹਦਾ ਜ਼ਿੰਮੇਵਾਰੀ ਹੈ ਜੋ ਮਾਂ ਪਿਓ ਤੇ ਕੱਲ੍ਹ ਨੂੰ ਐਕਸ਼ਨ ਹੋਣਾ ਹੈ, ਉਸ ਸੰਬੰਧੀ ਸਾਨੂੰ ਜਾਣੂ ਕਰਾਇਆ ਐਸਐਚਓ ਸਾਹਿਬ ਨੇ। ਅਸੀਂ ਪਿੰਡਾਂ ਦੇ ਪਿੰਡ ਨੌ ਦਸ ਦੇ ਮੋਹਤਬਾਰ ਸਾਡੇ ਕੋਲ ਅੱਜ ਮੌਜੂਦ ਇੱਥੇ ਆਏ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਇਸ ਚੀਜ਼ ਨੂੰ ਅਸੀਂ ਪਿੰਡ ਦੇ ਵਿੱਚ ਅਪਲਾਈ ਵੀ ਕਰਾਂਗੇ ਤੇ ਸਾਰਿਆਂ ਨੂੰ ਅਵੇਅਰ ਕਰਾਂਗੇ ਕਿ ਜੋ ਕਿ ਅਠਾਰਾਂ ਸਾਲ ਤੋਂ ਬੱਚੇ ਘੱਟ ਆ, ਕੋਈ ਵਹੀਕਲ, ਮੋਟਰਸਾਈਕਲ, ਸਕੂਟਰ, ਕਾਰ ਕੋਈ ਇੱਦਾਂ ਦੀ ਵਰਤੋਂ ਨਾ ਕਰਨ ਉਸਦੀ, ਕਿਉਂਕਿ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਇੱਦਾਂ ਦੀ ਅਣਹੋਣੀ ਹੁੰਦੀ ਹੈ ਤਾਂ ਪ੍ਰਸ਼ਾਸਨ ਉਸ ਦੇ ਵਿੱਚ ਪੇਰੈਂਟਸ ਨੂੰ ਦੋਸ਼ੀ ਪਾਇਆ ਜਾਏ।
ਔਰ ਦੂਸਰੀ ਕਿਹੜੀ ਗੱਲ ਸੀ ਜਿਹੜੀ ਤੁਹਾਨੂੰ ਅਵੇਅਰ ਕਰਨ ਵਾਸਤੇ ਆਏ ਸੀ?
ਜੋ ਸਾਹਿਬ ਨੇ ਸਾਨੂੰ ਜਾਣੂ ਕਰਾ ਵੀ ਕੋਈ ਵੀ ਨਸ਼ਾ, ਕੋਈ ਕਿਸੇ ਤਰ੍ਹਾਂ ਦਾ ਵੀ ਨਸ਼ਾ ਕੋਈ ਕਰਦਾ ਆ ਜਾਂ ਵੇਚਦਾ, ਉਹਦੀ ਜਾਣਕਾਰੀ ਸਾਡੇ ਤੱਕ ਜ਼ਰੂਰ ਪਹੁੰਚਾਓ। ਇਸ ਚੀਜ਼ ਨੂੰ ਇਗਨੋਰ ਨਾ ਕਰੋ, ਕਿਉਂਕਿ ਇਸ ਚੀਜ਼ ਨੂੰ ਇਗਨੋਰ ਕਰਾਂਗੇ ਤੇ ਇਹ ਸਾਡੀਆਂ ਜੜ੍ਹਾਂ ਖਾ ਜਾਏਗਾ।
ਤੁਸੀਂ ਕੀ ਪਲਾਨ ਕੀਤਾ ਅੱਜ ਸਾਰੇ ਮੋਤਬਰਾਂ ਨੇ?
ਅਸੀਂ ਆਪਣੀ ਇੱਕ ਪੂਰੀ ਟੀਮ ਜਿਹੜੀ ਮਜ਼ਬੂਤ ਕੀਤੀ ਹੈ ਕਿ ਇਸ ਚੀਜ਼ ਨੂੰ ਲੈ ਕੇ ਸਾਡਾ ਦਸ ਬਾਰਾਂ ਪਿੰਡਾਂ ਦੀ ਲੜੀ ਹੈ। ਸਾਡੀ ਬੈਲਟ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਤੇ ਜੇ ਕੋਈ ਕਰੇਗਾ, ਤੇ ਉਸ ਚੀਜ਼ ਤੇ ਅਸੀਂ ਪ੍ਰਸ਼ਾਸਨ ਦੀ ਮਦਦ ਨਾਲ ਉਸ ਨੂੰ ਚੰਗੀ ਤਰ੍ਹਾਂ ਕੰਟਰੋਲ ਕਰਾਂਗੇ।
Thank you sir.
ਹਾਂਜੀ।